ਗੁਰੂ ਸਾਹਿਬ ਜੀ ਅੱਖਰਾਂ ਦੀ ਜਦੋਂ ਗੱਲ ਕਰਦੇ ਆ, ਕਹਿੰਦੇ ਅੱਖਰ ਬੜੀ ਵੱਡੀ ਚੀਜ਼ ਨੇ, ਪਰ ਸ਼ਰਤ ਕਿ ਅੱਖਰਾਂ ਰਾਹੀਂ ਉਹਦੀ ਸਿਫਤ, ਇਹਨਾਂ ਨੂੰ ਵਰਤ ਉਹਦੀ ਸਿਫਤ 'ਚ। ਗੁਰੂ ਨਾਨਕ ਸਾਹਿਬ ਪਾਂਧੇ ਕੋਲ ਜਾਂਦੇ ਆ, ਬਾਬਾ ਕਾਲੂ ਸਾਹਿਬ ਲੈ ਕੇ ਗਏ ਆ, ਕਹਿੰਦੇ ਸ਼ੱਕਰ ਨਾਲ ਲੈ ਕੇ ਗਏ। ਤੇ ਗੁਰੂ ਸਾਹਿਬ ਜਦੋਂ ਜਾਂਦੇ ਆ, ਪਾਂਧਾ ਹਜ਼ੂਰ ਦੇ ਪਵਿੱਤਰ ਦੀਦਾਰ ਕਰਦਾ ਹੈ, ਪੱਟੀ ਲਿਖ ਦਿੰਦੇ ਆ। ਕੁਝ ਦਿਨਾਂ ਬਾਅਦ ਅੱਜ ਆਏ ਨੇ, ਖਾਮੋਸ਼ ਨੇ। ਜਦੋਂ ਕਹਿੰਦਾ ਲਿਖਣ ਬਾਰੇ, ਗੁਰੂ ਜੀ ਕਹਿੰਦੇ ਆ, ਪਾਂਧਾ ਜੀ ਕਾਹਦੇ ਲਈ ਅੱਖਰ ਲਿਖ ਰਹੇ ਆ? ਕਹਿੰਦੇ ਨਾਨਕ, ਇਹਦੇ ਨਾਲ ਤੇਰੀ ਤਾਲੀਮ ਵਿੱਦਿਆ ਦਾ ਵਿਕਾਸ ਹੋਵੇਗਾ। ਮਹਾਰਾਜ ਕਹਿੰਦੇ ਫਿਰ ਕਹਿੰਦੇ ਤੈਨੂੰ ਲੇਖੇ ਜੋਖੇ ਦਾ ਪਤਾ ਲੱਗ ਜਾਏਗਾ। ਮਹਾਰਾਜ ਕਹਿੰਦੇ ਫਿਰ? ਕਹਿੰਦੇ ਫਿਰ ਲੇਖਾ ਕਰਨਾ ਸਿੱਖ ਜਾਏਗਾ, ਬਾਪੂ ਦੀ ਤਰ੍ਹਾਂ ਪਟਵਾਰੀ ਬਣੇਗਾ, ਤੂੰ ਹਿਸਾਬ ਕਿਤਾਬ ਰੱਖੇਗਾ। ਮਹਾਰਾਜ ਕਹਿੰਦੇ ਫਿਰ ਕਹਿੰਦੇ ਤੂੰ ਧਨਾਢ ਹੋ ਜਾਏਗਾ। ਫੱਟੀ ਰੱਖ ਕੇ ਕਹਿੰਦੇ ਨੇ ਫਿਰ ਇਹ ਅੱਖਰ ਨਹੀਂ ਸਿੱਖਣੇ। ਅੱਖਰਾਂ ਨੂੰ ਮੈਂ ਪਿਆਰ ਕਰਨਾ, ਜੇ ਇਹ ਸਿੱਖ ਕੇ ਦੁਨੀਆ ਦਾ ਲੇਖਾ ਹੀ ਕਰਨਾ ਹੈ ਤੇ ਮੇਰੇ ਗਲ 'ਚ ਲੇਖਾ ਪਈ ਜਾਣਾ, ਫੱਟੀ ਲਿਖਾ, ਪਰ ਮੈਨੂੰ ਉਹ ਲੇਖਾ ਲਿਖਾ ਦੇ ਜਿਹੜਾ ਲਿਖਣ ਨਾਲ ਕਰਮਾਂ ਦਾ ਲੇਖਾ ਮਿਟ ਜਾਂਦਾ ਹੈ। ਅੱਖਰ ਤਾਂ ਉਹਨਾਂ ਵੀ ਕਹਿ ਮੈਂ ਪੜ੍ਹਾਂਗਾ। ਪਾਂਧਾ ਕਹਿੰਦਾ ਇਹ ਤਾਂ ਸਵਾਲ ਹੀ ਨਵਾਂ। ਗੁਰੂ ਜੀ ਕਹਿੰਦੇ ਫਿਰ ਤੂੰ ਕਾਹਦਾ ਪੜ੍ਹਿਆ? ਇੱਕ ਬਚਨ ਹੈ, ਜਦੋਂ ਪੱਟੀ ਲਿਖੀ ਨਾ ਮਹਾਰਾਜ ਨੇ ਉੱਥੇ ਕਿਹਾ ਸੀ, ਇਹ ਪੱਟੀ ਲਿਖੀ ਹਜ਼ੂਰ ਨੇ ਉੱਥੇ ਕਿਹਾ, ਹਜ਼ੂਰ ਨੇ ਕਿਹਾ ਸੱਸੈ ਸੋਏ ਸ੍ਰਿਸ਼ਟੀ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹਿ ਚਿਤ ਜਿਨ ਕਾ ਲਾਗਾ ਆਇਆ ਤਿਨ ਕਾ ਸਫਲ ਭਇਆ। ਉਂਝ ਵੈਸੇ ਗੁਰਮੁਖੀ ਰਾੜੇ ਦੇ ਸਾਊਂਡ ਨਾਲ ਹੀ ਚੱਲਦੀ ਹੈ ਤੇ ਸਾਡੇ ਦੇ ਨਾੜੇ ਰਾੜੇ ਦੇ ਸਾਊਂਡ ਨਾਲ ਮੁੱਕਦੀ ਹੈ। ਪਤਾ ਨਹੀਂ ਇਹ ਚ ਕੀ ਰਮਜ ਹੈ। ਊੜਾ ਰਾੜਾ ਆ ਗਿਆ ਨਾ ਅਖੀਰ ਤੇ, ਯਈਆ ਰਾਰਾ ਲੱਲਾ ਵਾਵਾ ਅੱਗੇ ਕੀ ਹੈ? ਬਸ ਯਾਦ ਰੱਖਿਓ, ਡਾੜੇ ਤੋਂ ਸ਼ੁਰੂ ਹੋਈ ਡਾੜੇ ਤੇ ਮੁੱਕੀ ਹੈ। ਈੜੀ ਸਿਰਫ ਇੱਕੋ ਇਸਤਰੀ ਲਿੰਗ ਹੈ, ਬਾਕੀ ਸਾਰੇ ਅੱਖਰ ਪੁਲਿੰਗ ਚ ਨੇ। ਹਜ਼ੂਰ ਕਹਿੰਦੇ ਨੇ ਸੱਸੈ ਸੋਏ ਸੱਖਰ ਵਰਤ ਰਿਹਾ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਅੱਖਰੀ ਨਾਮ ਅੱਖਰੀ ਸਲਾਹ। ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹਿ ਚਿਤ ਜਿਨ ਕਾ ਲਾਗਾ ਆਇਆ ਤਿਨ ਕਾ ਸਫਲ ਭਇਆ। ਊੜੈ ਉਪਮਾ ਤਾਂ ਕੀ ਕੀਜੈ ਜਾਂ ਕਾ ਅੰਤ ਨਾ ਪਾਇਆ। ਕਰ ਇਹਨਾਂ ਅੱਖਰਾਂ ਨਾਲ ਸਿਫਤ। ਪਾਂਧਾ ਚੁੱਪ ਕਰ ਗਿਆ। ਬਾਬਾ ਜੀ ਫਿਰ ਰਾਉਤ ਪਤਾ ਕੀ ਬੋਲਦੇ ਆ? ਮਹਾਰਾਜ ਕਹਿੰਦੇ ਨੇ ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਉੱਥੇ ਸ਼ਬਦ ਲੇਖਾ ਵਰਤਿਆ, ਇਹਦਾ ਮਤਲਬ ਇਹ ਪਾਂਧੇ ਨੂੰ ਹੀ ਮੁਖਾਤਬ ਕੀਤਾ। ਮਹਾਰਾਜ ਕਹਿੰਦੇ ਆ ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਜਿੱਦਣ ਲੇਖਾ ਦੇ ਗਿਆ ਉਦਣ ਤੂੰ ਪੜਿਆ ਹੈ। ਮੈਂ ਕਹਿੰਦਾ ਕਿੰਨੇ ਖੁਸ਼ ਸੀ। ਪਾਂਧੇ ਨੇ ਇੱਕ ਪਾਸੇ ਫੱਟੀ ਰੱਖ ਕੇ ਹੱਥ ਜੋੜ ਕੇ ਕਿਹਾ, ਮੇਰੇ ਉਸਤਾਦਾ, ਮੈਂ ਤਾਂ ਦੁਨੀਆ ਦੇ ਲੰਡੇ ਲੇਖੇ, ਲੰਡੇ ਵੀ ਸਿਖਾਉਂਦੇ ਸਨ ਨਾ, ਆਪ ਨੂੰ ਪਤਾ ਹੋਣਾ, ਮੈਂ ਦੁਨੀਆ ਦੇ ਲੇਖੇ ਸਿਖਾਏ, ਐ ਉਸਤਾਦਾਂ ਦੇ ਉਸਤਾਦ, ਮੈਨੂੰ ਦੱਸ ਉਹ ਪੱਟੀ ਕਿਵੇਂ ਲਿਖੀ ਜਾਂਦੀ ਜਿਹਦੇ ਨਾਲ ਲੇਖੇ ਮੁੱਕ ਜਾਂਦੇ? ਅਹਿਸਾਸ ਕਰਾ ਦਿੱਤਾ। ਫਿਰ ਗੁਰੂ ਜੀ ਰੱਬੀ ਰੰਗ ਚ ਰੱਤੇ, ਕਹਿਣ ਲੱਗੇ ਪਾਂਧਾ ਜੀ ਪਹਿਲਾਂ ਸ਼ਾਹੀ ਬਣਾਈਏ, ਕਿਉਂਕਿ ਫੱਟੀ ਲਿਖਣ ਤੋਂ ਪਹਿਲਾਂ ਸ਼ਾਹੀਆਂ ਘਰਾਂ 'ਚ ਬਣਾਉਂਦੇ ਸਨ ਨਾ, ਸ਼ਾਹੀ ਬਣਾਈਏ। ਕਹਿੰਦਾ ਨਾਨਕ ਮੈਨੂੰ ਤੇਰੀ ਰਮਜ਼ਾਂ ਸਮਝ ਨਹੀਂ ਪੈਂਦੀਆਂ। ਕਹਿੰਦੇ ਨੇ ਕੋਲੇ ਸਾੜ ਕੇ ਆਪਾਂ ਸ਼ਾਹੀ ਬਣਾਉਂਦੇ ਹਾਂ। ਕਹਿੰਦੇ ਨੇ ਬਾਹਰ ਦੀਆਂ ਫੱਟੀਆਂ ਲਿਖਣ ਲੱਗਿਆਂ, ਲੇਖੇ ਲਿਖਣ ਲੱਗਿਆਂ ਕੋਲੇ ਸਾੜ ਕੇ ਪੀਹ ਕੇ ਸ਼ਾਹੀ ਬਣਦੀ ਏ, ਅੰਦਰ ਦੀ ਫੱਟੀ ਲਿਖਣ ਵਾਸਤੇ ਸਰੀਰ ਦਾ ਮੋਹ ਸਾੜਨਾ ਪੈਂਦਾ ਹੈ। ਇੰਦਰੀਆਂ ਦੀ ਵਾਸ਼ਨਾ ਨੂੰ ਖਤਮ ਕਰ। ਹੁਣ ਉਹ ਸ਼ਬਦ ਹੈ ਸ੍ਰੀ ਰਾਗ ਮਹੱਲਾ ਪਹਿਲਾ, ਜਾਲ ਮੋਹ ਲਿਖ ਜ਼ਰੂਰ ਅੱਖਰੀ, ਜਾਲ ਮੋਹ ਸਾੜ ਦੇ ਸਰੀਰ ਦੇ ਦੇਹ ਦਿਆਸ ਨੂੰ, ਘਸ ਮਸ ਕਰ ਉਹਨੂੰ ਘਸਾ ਦੇ ਪੀਹ ਦੇ, ਮਤ ਕਾਗਦ ਕਰ ਸਾਰ, ਆਪਣੀ ਸ੍ਰੇਸ਼ਟ ਬੁੱਧੀ ਨੂੰ ਕਾਗਜ਼ ਬਣਾ ਇਹਦੇ ਉੱਤੇ ਲਿਖੀਏ। ਜਾਲ ਮੋਹ ਘਸ ਮਸ ਕਰ ਮਤ ਕਾਗਜ਼ ਕਰ ਸਾਰ, ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਕਹਿੰਦੇ ਨੇ ਅੱਖਰ ਲਿਖ, ਚਿੱਤ ਨੂੰ ਕਲਮ ਬਣਾ, ਵਾਹਿਗੁਰੂ ਚਿੱਤ ਨੂੰ ਲਿਖਾਰੀ ਬਣਾ, ਪ੍ਰੇਮ ਨੂੰ ਕਲਮ ਬਣਾ। ਆਪਣੀ ਮਰਜ਼ੀ ਨਾਲ ਨਹੀਂ ਲਿਖਣਾ, ਗੁਰੂ ਨੂੰ ਪੁੱਛ ਕੇ ਲਿਖੀਦਾ ਕਿ ਮੱਤ ਉੱਤੇ ਕੀ ਲਿਖੀਏ। ਆਪਣੀ ਮਰਜ਼ੀ ਨਾਲ ਅੱਖਰ ਲਿਖੇ ਹੋਏ ਰਿਜ਼ਲਟ ਭੈੜਾ ਦਿੰਦੇ ਆ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਪਾਂਧਾ ਹੱਥ ਜੋੜ ਕੇ ਕਹਿੰਦਾ ਮੇਰੇ ਗੁਰੂਆਂ ਦੇ ਗੁਰੂ ਤੂੰ ਦੱਸ ਕੀ ਲਿਖਾਂ। ਬਾਬਾ ਜੀ ਕਹਿੰਦੇ ਲਿਖ ਨਾਮ, ਅੱਖਰੀ ਨਾਮ ਅੱਖਰੀ ਸਲਾਹ, ਲਿਖ ਨਾਮ, ਅੱਗੇ ਕਿਆ ਸਲਾਹ ਲਿਖ। ਅੱਖਰ ਚ ਨਾਮ ਲਿਖ ਤੇ ਨਾਮ ਕੱਲਾ ਇਹ ਨਾ ਲਿਖ ਤੂੰ ਹੁੰਨਾ ਤੂੰ ਹੁੰਨਾ, ਉਹਨੂੰ ਗਾ, ਨਾਮ ਹੈ ਪਰ ਨਾਮ ਦੀ ਸਲਾਹੁਤਾ ਕਰ। ਲਿਖ ਨਾਮ ਸਲਾਹ ਲਿਖ। ਅਗਲਾ ਬਚਨ ਲਿਖ ਅੰਤ ਨਾ ਪਾਰਾਵਾਰ, ਜਿਹਨੇ ਇਹ ਲਿਖੇ ਤਿਸ ਸਿਰ ਨਾਹੀ। ਅੱਖਰ ਲਿਖ ਕੇ ਕਹਿ ਮੈਂ ਤੈਨੂੰ ਗਾਉਣ ਲਈ ਗਾਉਣ ਅੱਖਰ ਵਰ ਜੋੜਿਆ, ਉਂਝ ਤੂੰ ਅੱਖਰਾਂ ਵਿੱਚ ਨਹੀਂ ਆਉਂਦਾ। ਅੱਖਰੀ ਨਾਮ ਅੱਖਰੀ ਸਲਾਹ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਤੇਰੇ ਮੱਥੇ ਤੋਂ ਅੱਖਰ ਚਮਕੇ ਰੱਬ ਦੀ ਬੰਦਗੀ ਕਰਨ ਵਾਲਾ ਆਇਆ ਹੈ। ਬਾਬਾ ਜੀ ਕਹਿੰਦੇ ਆਹ ਲਿਖੀ ਅੱਜ। ਅੱਜ ਗੁਰੂ ਜੀ ਨੇ ਜਿਹੜੇ ਸ਼ਬਦ ਵਰਤੇ ਅੱਖਰੀ ਨਾਮ, ਮੈਂ ਸੰਖੇਪ ਜੇ ਕਰ ਦਿੱਤੇ ਸਮੁੱਚੇ ਭਾਵ, ਅੱਖਰਾਂ ਨਾਲ ਹੀ ਨਾਮ ਜਪਿਆ ਜਾਣਾ ਹੈ।
ਉਸ ਦਿਨ ਮੈਂ ਕਿਹਾ ਸੀ, ਕਿੱਡੀ ਬਦਕਿਸਮਤੀ ਹੈ ਜਿਹੜੇ ਬੰਦੇ ਗੁਰੂ ਸ਼ਬਦ ਦੇ ਜਾਪ ਅੱਖਰ ਨੂੰ ਖੰਡਨ ਕਰਨ ਤੁਰ ਪੈਂਦੇ। ਗੁਰੂ ਕਹਿੰਦਾ ਨਹੀਂ, ਅੱਖਰ ਤੋਂ ਬਿਨਾਂ ਸਿਫਤ ਨਹੀਂ ਹੁੰਦੀ। ਅੱਖਰ ਜ਼ਰੂਰੀ ਹੈ, ਅੱਖਰ ਜੋੜਦਾ ਹੈ। ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰਾਂ ਲਈ ਉਹਦੀ ਸਿਫਤ ਸਲਾਹ ਕਰ। ਅੱਖਰੀ ਗਿਆਨ, ਰੱਬੀ ਗਿਆਨ ਅੱਖਰਾਂ ਨਾਲ ਅੱਗੇ ਤੁਰੇਗਾ, ਆਦਾਨ ਪ੍ਰਦਾਨ ਕਰ। ਮਹਾਰਾਜ ਕਹਿੰਦੇ ਅੱਖਰੀ ਗਿਆਨ ਗੀਤ, ਪਰਮਾਤਮਾ ਦੇ ਗੀਤ, ਸਿਫਤ ਸਲਾਹ ਦੇ ਗੀਤ, ਗੁਣ ਗਾਹਾ, ਗਾਹਣਾ ਦਾ ਅਰਥ ਮੰਥਨ ਕਰਨਾ, ਵਿਚਾਰਨਾ। ਮਹਾਰਾਜ ਕਹਿੰਦੇ ਨੇ ਅੱਖਰੀ ਲਿਖਣ ਬੋਲਣ, ਇਹ ਦੋਨੋਂ ਨਾਨੇ ਨਾਣੇ ਨਾਲ ਨੇ। ਅੱਖਰੀ ਲਿਖਣ ਬੋਲਣ ਬਾਣ, ਇਹ ਤਿੰਨੇ ਨਾਣੇ ਨਾਲ ਆ ਗਏ ਜੀ। ਅੱਖਰਾਂ ਨਾਲ ਲਿਖਿਆ ਜਾਂਦਾ ਹੈ, ਅੱਖਰਾਂ ਨਾਲ ਬਾਣੀ ਬੋਲੀ ਜਾਂਦੀ ਹੈ। ਇਹ ਮੇਰੀ ਬੇਨਤੀ ਸੁਣਿਓ, ਕਈਆਂ ਨੇ ਬਾਣ ਦੇ ਅਰਥ ਕੀਤੇ ਆ ਆਦਤ, ਬਾਣਾ, ਬਾਣੀ, ਬੋਲ। ਫਿਰ ਬੇਨਤੀ, ਅੱਖਰੀ ਲਿਖਣ ਬੋਲਣ ਬਾਣ, ਆਪਣੀ ਬਾਣੀ ਨੂੰ ਤੂੰ ਲਿਖ ਕੇ ਦੱਸ ਸਕਣਾ ਹੈ। ਸੱਚ ਇਹ ਵੇ ਅੱਖਰਾਂ ਨੂੰ ਹੀ ਤੂੰ ਬੋਲੇਗਾ, ਬਾਣੀ ਬੋਲੀ ਵੀ ਜਾਏਗੀ ਅੱਖਰਾਂ ਨਾਲ ਤੇ ਬਾਣੀ ਲਿਖੀ ਵੀ ਜਾਏਗੀ ਅੱਖਰਾਂ ਦੇ ਨਾਲ। ਬੋਲ ਜਿਹੜੇ ਨੇ ਉਹ ਅੱਖਰਾਂ ਨਾਲ ਚੱਲਣਗੇ। ਅੱਖਰੀ ਲਿਖਣ ਬੋਲਣ ਬਾਣ। ਮਹਾਰਾਜ ਕਹਿੰਦੇ ਨੇ ਅੱਖਰਾਂ ਸਿਰ ਸੰਜੋਗ ਵਖਾਣ। ਵਖਾਣ ਕਿਹਾ ਜਾਂਦਾ ਹੈ। ਇਹ ਬੋਲਦੇ ਆ ਗੁਰੂ ਜੀ ਕਿ ਤੇਰੇ ਮੱਥੇ ਦੇ ਉੱਤਰ ਵੀ ਮਿਲਾਪ ਦੇ ਅੱਖਰ ਲਿਖੇ ਜਾਣੇ ਨੇ। ਬੇਨਤੀ ਸੁਣਿਓ, ਉਹ ਗੁਰੂ ਜੀ ਕਹਿੰਦੇ ਉਹ ਵੀ ਅੱਖਰ ਨੇ, ਸੰਜੋਗ ਮਿਲਾਪ ਵੀ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਹਨੇ ਧੁਰੇ ਪਿਆ ਸੰਜੋਗ, ਉਹ ਧੁਰ ਤੋਂ ਲਿਖੇ ਆ। ਗੁਰੂ ਜੀ ਕਹਿ ਰਿਹਾ ਅੱਖਰਾਂ ਨਾਲ ਮਿਲਾਪ ਹੋ ਰਿਹਾ, ਅੱਖਰ ਬੋਲੇ ਜਾ ਰਿਹਾ, ਅੱਖਰਾਂ ਰਾਹੀਂ ਬਾਣੀ ਹੈ। ਅੱਖਰਾਂ ਸਿਰ ਸੰਜੋਗ ਵਖਾਣ, ਅੱਖਰਾਂ ਰਾਹੀਂ ਜਾਂ ਅੱਖਰਾਂ ਦੇ ਉੱਤੇ ਮਿਲਾਪ ਦਾ ਤਰੀਕਾ ਵੀ ਜੇ ਦੇ ਅਰਥ ਇਉਂ ਕਰੀਏ ਕਿ ਸੱਚ ਇਹ ਮਿਲਣਾ ਤੇ ਅੱਖਰਾਂ ਨੂੰ ਸੇਤੂ ਬਣਾ, ਸ਼ਬਦ ਨੂੰ ਸੇਤੂ ਬਣਾ। ਗੁਰੂ ਜੀ ਅੱਗੇ ਕਹਿੰਦੇ ਨੇ ਪਰ ਇਹ ਗੱਲ ਚੇਤੇ ਰੱਖੀ, ਅੱਖਰ ਤੂੰ ਜੀ ਸਦਕੇ ਬੋਲ, ਪਰ ਇਹ ਮਤ ਕਹੀਂ ਕਿ ਮੈਂ ਅੱਖਰਾਂ ਨਾਲ ਅੰਤ ਪਾ ਲਿਆ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਉਸ ਉੱਤੇ ਅੱਖਰ ਨਹੀਂ ਲਾਗੂ ਹੋਣਗੇ। ਇਹ ਇਸ ਨੂੰ ਫਿਰ ਬੇਨਤੀ ਨੂੰ ਸੁਣਿਓ, ਜੇ ਅਸੀਂ ਇਹ ਕਹੀਏ ਵੀ ਅਸੀਂ ਅੱਖਰ ਕਹਿੰਦੇ ਆ ਤੇ ਤਾਂ ਉਹਦੀ ਹੋਂਦ ਏ, ਇਹ ਝੂਠ ਹੈ। ਜਿਸ ਵਕਤ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਨਹੀਂ ਸੀ ਆਇਆ, ਰੱਬ ਉਦਣ ਵੀ ਸੀ। ਜਿੱਦਣ ਕੁਰਾਨ ਨਹੀਂ ਆਈ ਅਰਬਿਕ, ਰੱਬ ਉਦਣ ਵੀ ਹੈ। ਇਹ ਅੱਖਰ ਤੇਰੇ ਭਲੇ ਲਈ ਨੇ, ਪਰ ਉਹ ਅੱਖਰਾਂ ਦਾ ਮੁਹਤਾਜ ਕੋਈ ਨਹੀਂ, ਉਹਦੇ ਉੱਤੇ ਕੋਈ ਅੱਖਰ ਲਾਗੂ ਨਹੀਂ ਹੁੰਦਾ। ਕਿਹੜਾ ਅੱਖਰ ਉਹਦੇ ਤੇ ਲਾਗੂ ਕਰਾਂਗੇ? ਗੁਰੂ ਜੀ ਕਹਿ ਰਹੇ ਆ ਕਿ ਦੇਖੋ ਜਿਹਨੇ ਇਹ ਲਿਖੇ ਤਿਸ ਸਰਨਾਏ, ਜਿਹਨੇ ਉਹ ਲਿਖੇ ਨੇ ਅੱਖਰ, ਇਹਦੇ ਅਰਥ ਥੋੜੇ ਜਿਹੇ ਇਉਂ ਕਰ ਲਈਏ। ਸਾਡੇ ਮਸਤਕ ਦੇ ਲੇਖ ਤੂੰ ਲਿਖੇ ਨੇ, ਸੌਖੇ ਹੋਣਗੇ ਇਸ ਤਰ੍ਹਾਂ, ਕਿਉਂਕਿ ਮਹਾਰਾਜ ਕਹਿੰਦੇ ਅੱਖਰਾ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ ਤੇ ਸਿਰ ਨਾਹੇ। ਤੇਰੇ ਮੱਥੇ ਦੇ ਲੇਖ ਲਿਖੇ ਆ, ਮਿਲਾਪ ਹੈ ਵਿਜੋਗ ਹੈ, ਪਰ ਸੱਚ ਵੇ ਜਿੰਨੇ ਅੱਖਰ ਤੇਰੇ ਲਈ ਲਿਖਿਆ ਉਹਦੇ ਉੱਤੇ ਅੱਖਰਾਂ ਵਾਲਾ ਕਨਸੈਪਟ ਲਾਗੂ ਨਹੀਂ ਹੁੰਦਾ। ਉਹਦਾ ਕੋਈ ਅੱਖਰ ਨਹੀਂ, ਉਹਨੂੰ ਉਹਦੇ ਮੱਥੇ ਤੇ ਕਿੰਨੇ ਅੱਖਰ ਲਿਖਣੇ ਨੇ। ਮਹਾਰਾਜ ਕਹਿ ਰਿਹਾ ਜਿੰਨੇ ਲਿਖੇ ਤਿਸ ਸਿਰ ਨਾਹੇ, ਉਹਦੇ ਉੱਤੇ ਕੁਝ ਨਹੀਂ। ਹੁਣ ਅੱਗੇ ਫਿਰ ਆ ਗਿਆ ਜੀ ਉਹੀ ਤੁਕ, ਹੁਕਮ ਹੈ ਅੰਦਰ। ਮਹਾਰਾਜ ਕਹਿੰਦੇ ਨੇ ਜਿਵ ਫਰਮਾਏ ਤਿਵ ਤਿਵ ਪਾਹੇ। ਜਿਵੇਂ ਉਹ ਫਰਮਾਂਦਾ ਹੈ, ਜਿਵੇਂ ਉਹ ਬਚਨ ਕਰਦਾ ਹੈ, ਉਸੇ ਤਰ੍ਹਾਂ ਜੀਵ ਪਾ ਰਿਹਾ ਹੈ, ਉਸੇ ਤਰ੍ਹਾਂ ਵਿਚਰ ਰਿਹਾ ਹੈ। ਹੁਣ ਇਹਦਾ ਮਤਲਬ ਇੱਥੇ ਗੁਰੂ ਜੀ ਕਹਿ ਰਹੇ ਆ ਕਿ ਜਿਵ ਫਰਮਾਏ ਤਿਵ ਤਿਵ ਪਾਹੇ, ਜਿਵੇਂ ਕਿਸੇ ਲਿਖ ਦਿੱਤਾ ਧਰਮੀ ਕਿਤੇ ਕੁਕਰਮੀ। ਹੁਣ ਅੱਗੇ ਮਹਾਰਾਜ ਫਿਰ ਸਾਡੇ ਤੇ ਬਖਸ਼ਿਸ਼ ਕਰਦੇ। ਮਹਾਰਾਜ ਕਹਿੰਦੇ ਹੁਣ ਇਹ ਸਾਰੀ ਗੱਲ ਨੂੰ ਸੁਣ ਕੇ ਫਿਰ ਨਾ ਕਿਤੇ ਤੇਰੇ ਅੰਦਰ ਦੁਬਿਧਾ ਆ ਜਾਏ ਵੀ ਰੱਬ ਕਹੇ ਜੇਤਾ ਕੀਤਾ ਤੇਤਾ ਨਾਉ। ਮੈਂ ਬੇਨਤੀ ਕਰਾਂਗਾ ਕਿਹੜੀ ਚੀਜ਼ ਹੈ ਜਿਹੜੀ ਨਾਮ ਤੋਂ ਬਿਨਾਂ ਕੇ ਪਰਮਾਤਮਾ ਜੇਤਾ ਕੀਤਾ ਤੇਤਾ ਨਾਉ, ਜੋ ਕੁਝ ਤੂੰ ਬਣਾਇਆ ਹੈ ਇਹ ਖੰਡ ਬ੍ਰਹਮੰਡ ਕਿਹਾ ਗੁਰੂ ਜੀ ਨੇ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਜਿੱਥੇ ਆਦਮ ਜ਼ਾਤ ਨਹੀਂ, ਕੋਈ ਪੰਛੀ ਨਹੀਂ, ਕੋਈ ਪੌਦਾ ਨਹੀਂ, ਕੋਈ ਪਾਣੀ ਦੀ ਬੂੰਦ ਨਹੀਂ। ਮੇਰਾ ਗੁਰੂ ਕਹਿੰਦਾ ਚੇਤੇ ਰੱਖੀ ਤੇਰਾ ਸਰਬ ਵਿਆਪਕ ਰੱਬ ਉਹਦਾ ਨਾਮ ਉਹਨੂੰ ਟਿਕਾਈ ਬੈਠਾ ਹੈ। ਜੇਤਾ ਕੀਤਾ ਤੇਤਾ ਨਾਉ। ਅੱਗੇ ਫਿਰ ਗੁਰੂ ਜੀ ਕਹਿੰਦੇ ਨੇ ਵਿਣ ਨਾਵੈ, ਨਾਮ ਤੋਂ ਬਿਨਾ ਨਾਹੀ। ਇਹਨੂੰ ਪਾਠ ਨੂੰ ਨਹੀਂ ਨਹੀਂ ਪੜ੍ਹਨਾ ਗੁਰਮੁਖੋ, ਕਿਉਂਕਿ ਅਕਸਰ ਜਿੱਥੇ ਇਹ ਕੰਨਾ ਲੱਗਿਆ ਹੁੰਦਾ ਸੀ ਇਹ ਛੱਡ ਜਾਂਦੇ ਆ, ਨਹੀਂ ਕਈ ਵਾਰੀ ਨਹੀਂ। ਵਿਣ ਨਾਮੈ, ਨਾਮੈ ਦੁਲਾਵਾਂ ਨੇ, ਨਾਮ ਤੋਂ ਬਿਨਾ ਨਾਹੀ ਨਹੀਂ ਕੋ ਥਾਂ, ਕੋਈ ਵੀ ਥਾਂ। ਇਹਦੇ ਅਰਥ ਇਉਂ ਕਰੀਏ, ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਂ, ਨਾਮ ਤੋਂ ਬਿਨਾ ਕੋਈ ਥਾਂ ਖਾਲੀ ਨਹੀਂ। ਇਸੇ ਕਰਕੇ ਸਿੱਖ ਕਹਿੰਦਾ ਮੈਂ ਜਿੱਥੇ ਵੀ ਜਾਣਾ ਮੈਂ ਇਕੱਲਾ ਨਹੀਂ ਜਾਂਦਾ, ਮੇਰਾ ਗੁਰੂ ਮੇਰੇ ਨਾਲ ਜਾਂਦਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਨੇ ਜਿਹੜਾ ਸ਼ਬਦ ਵੀ ਦਿੱਤਾ ਇਸੇ ਕਰਕੇ ਕਿਹਾ ਗੁਰ ਮੇਰਾ ਸੰਗ ਸਦਾ ਹੈ ਨਾਲੇ, ਕਿਉਂਕਿ ਵਿਣ ਨਾਮੈ ਨਾਹੀ ਕੋ ਥਾਉ। ਮੈਂ ਤਾਂ ਕਹਿੰਦਾ ਪੂਰਨ ਸਿੰਘ ਕਹਿੰਦਾ ਸੀ ਓਏ ਇੱਕ ਧਰਤੀ ਤੇ ਕਬਜ਼ਾ ਕਰਕੇ ਕਹਿੰਦੇ ਬਾਬਾ ਸਾਡਾ ਹੈ। ਕਹਿੰਦਾ ਚਰਾ ਸੁਰਤ ਚੁੱਕ ਕੇ ਵੇਖੋ, ਬਾਬਾ ਕਰੋੜਾਂ ਬ੍ਰਹਮੰਡਾਂ ਦਾ ਦਾਤਾ ਹੈ, ਕਰੋੜ ਬ੍ਰਹਮੰਡ ਕੋ ਠਾਕੁਰ ਸੁਆਮੀ। ਇਹਦੇ ਅਖੀਰ ਤੇ ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ। ਮੈਂ ਬੇਨਤੀ ਕਰਾਂ ਕਿਹੜੀ ਥਾਂ ਜਿੱਥੇ ਨਹੀਂ ਉਹ ਵਿਣ ਨਾਵੈ ਨਾਹੀ ਕੋ ਥਾਂ, ਹਰ ਥਾਂ ਤੇ ਉਹ ਹੈ।
ਹੁਣ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਆ। ਇੱਥੇ ਫਿਰ ਇੱਕ ਪ੍ਰਕਰਨ ਸੰਪੂਰਨ ਕਰ ਦਿੱਤਾ। ਇਹ ਸ਼ੁਰੂ ਹੋਇਆ ਪੰਚ ਪ੍ਰਵਾਨ ਤੋਂ। ਇੱਥੇ ਗੁਰੂ ਜੀ ਨੇ ਕਿਹਾ, ਵਾਹਿਗੁਰੂ ਜੀ ਸੱਚ ਇਹ ਵੇ ਕਿ ਹਰ ਚੀਜ਼ ਇਹ ਤੇਰੀ ਬਣਾਈ ਹੈ। ਇਹ ਫਿਰ ਅਸੀਂ ਪੜ੍ਹ ਲਈਏ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ, ਜਿਨ ਇਹ। ਫਿਰ ਬੇਨਤੀ ਖਾਹਾ ਜ਼ਰੂਰ ਬੋਲਣਾ, ਇਹ ਨਹੀਂ ਬੋਲਣਾ ਅਕਸਰ ਕਾਹਲੀ ਚ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਉਹਦੇ ਤੇ ਲਾਗੂ ਹੁੰਦੇ। ਜਿਵ ਫਰਮਾਏ ਤਿਵ ਤਿਵ ਪਾਹੇ, ਚੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ, ਕੁਦਰਤ ਕਵਣ। ਇੱਥੇ ਕੱਲ ਮੈਂ ਬੇਨਤੀ ਕੀਤੀ ਸੀ ਤੇ ਕੁਦਰਤ ਦਰ ਤੇ ਸ਼ਕਤੀ ਤਾਕਤ, ਮੇਰੀ ਕੀ ਤਾਕਤ। ਵਾਹਿਗੁਰੂ ਏਡੀ ਨਿਮਰਤਾ ਸਿੱਖ ਤਾਂ ਸੱਚੀ ਲਓ। ਜੇ ਇਹ ਜਪਜੀ ਸਾਹਿਬ ਚ ਵੇਖੀਏ ਥੋੜੀ ਜਿਹੀ ਕੋਈ ਚਾਰ ਅੱਖਰ ਹੁੰਦੇ ਨੇ, ਸੱਚੀ ਵਾਹਿਗੁਰੂ ਤੂੰ ਬਚਾ ਲਈ। ਪਰ ਫਰਕ ਜੇ ਕੀ ਕਰੀਏ, ਉਹਦੀ ਰਚਨਾ ਹੈ। ਜਿਹਦੇ ਕੋਲ ਬੁੱਧ ਗਿਆਨ ਹੁੰਦਾ ਹੈ ਉਹ ਦਿਨ ਦਿਨ ਛਾਤੀ ਤੇ ਥਾਪੜੇ ਮਾਰ ਕੇ ਕਹਿੰਦਾ ਮੇਰੇ ਵਰਗਾ ਕੋਈ ਨਹੀਂ। ਜਿਹੜਾ ਸ਼ਬਦ ਨਾਲ ਭਿੱਜਦਾ ਉਹ ਕਹਿੰਦਾ ਮੇਰੇ ਵਰਗਾ ਗੁਨਾਹਗਾਰ ਕੋਈ ਨਹੀਂ। ਉਹ ਝੁਕਦਾ ਹੈ। ਗੁਰੂ ਜੀ ਕਹਿੰਦੇ ਆ ਕੁਦਰਤ ਕਵਣ, ਮੈਂ ਫਿਰ ਬੇਨਤੀ ਕਿਹਨੂੰ ਨਾਣੇ ਨਾਲ ਹੀ ਪੜ੍ਹਨਾ, ਕੁਦਰਤ ਕਵਣ ਮੇਰੀ ਕੀ ਤਾਕਤ, ਮੇਰੀ ਕੀ ਸ਼ਕਤੀ, ਕਹਾਂ ਵਿਚਾਰ ਮੈਂ ਬੋਲ ਸਕਾਂ, ਮੈਂ ਕੀ ਬੋਲ ਕੇ ਕਹਾਂ, ਵਾਰਿਆ ਨਾ ਜਾਵਾਂ ਏਕ ਵਾਰ। ਇਹਦਾ ਮਤਲਬ ਮੈਂ ਤੇਰੇ ਤੋਂ ਕੁਰਬਾਨ ਨਹੀਂ ਜਾ ਸਕਦਾ, ਫਿਦਾ ਨਹੀਂ ਜਾ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ। ਹੁਣ ਇੱਥੇ ਫਿਰ ਕਹਿਣ ਲੱਗੇ ਤੂੰ ਜੋ ਕਰਨਾ ਮੈਂ ਤੇਰੇ ਕੀਤੇ ਨੂੰ ਚੰਗੇ ਹੀ ਕਹਾਂਗਾ। ਜੋ ਤੁਧ ਭਾਵੈ, ਜੋ ਤੈਨੂੰ ਭਾਉਂਦਾ, ਮੂਰਖ ਵੀ ਤੇਰੇ ਚੰਗੇ ਵੀ ਤੇਰੇ, ਹਾਂ ਬੜੇ ਬਖਸ਼ਿੰਦ ਨੇ। ਹੁਣ ਅਗਲੀ ਪੌੜੀ ਚ ਕਹਿਣਗੇ ਜਿਹੜੇ ਮੂਰਖ ਹੋ ਗਏ, ਪਾਪੀ ਹੋ ਗਏ, ਇਹ ਨਾ ਆਲਸ ਕਰੀ ਜਾਇਓ ਅਸੀਂ ਸ਼ੁੱਧ ਨਹੀਂ ਹੋਣਾ। ਕਹਿੰਦੇ ਆਓ ਮੈਂ ਤੁਹਾਨੂੰ ਤਰੀਕਾ ਦੱਸਣਾ, ਭਰੀਐ ਮਤ ਪਾਪਾਂ ਕੈ। ਦੇਖੋ ਕਿਵੇਂ ਲੜੀ ਜੋੜਦੇ ਗੁਰੂ ਜੀ। ਪਰ ਕਹਿੰਦੇ ਮੈਂ ਸਹਿਮਤ ਹਾਂ ਤੇਰੀ ਇਸ ਗੱਲ। ਕੁਦਰਤ ਕਵਣ ਕਹਾ ਵਿਚਾਰ, ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਨਾ ਤੈਨੂੰ ਚੰਗਿਆਂ ਨਾਲ ਫਰਕ ਪੈਂਦਾ, ਤੂੰ ਵਧਣੇ ਕੋਈ ਨਹੀਂ ਵੋਟ ਤੇਰੇ, ਤੇ ਮੰਦਿਆਂ ਨੇ ਤੇਰੀ ਕੁਰਸੀ ਕੋਈ ਨਹੀਂ ਖੋਹਣੀ। ਇਸ ਤਰ੍ਹਾਂ ਹੈ ਨਾ, ਚੰਗੇ ਮੰਦੇ ਜਿੰਨੇ ਮਰਜ਼ੀ ਤੁਰੇ ਫਿਰਨ, ਨੇਕੀਆਂ ਬਦੀਆਂ ਹੋਣ, ਤੂੰ ਸਦਾ ਰਹਿਣਾ। ਅੱਗੇ ਫਿਰ ਸਤਿਗੁਰੂ ਨੇ, ਮੈਨੂੰ ਇੰਜ ਲੱਗਦਾ ਮਨ ਚ ਆਇਆ ਅੱਜ ਕਿ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਵੀ ਹੁਕਮ ਸਭ ਕੁਝ ਹੈ, ਪਰ ਉਹਦੇ ਹੁਕਮ 'ਚ ਇੱਕ ਹੋਰ ਵੀ ਵਰਤਾਰਾ ਵਰਤ ਰਿਹਾ। ਮੰਨ ਲਓ ਜੇ ਬੰਦਾ ਕੋਈ ਪਾਪ ਕਰ ਰਿਹਾ, ਦਿਨ ਰਾਤ ਪਾਪ ਕਰ ਰਿਹਾ, ਮੈਲਾ ਹੋ ਗਿਆ, ਕਿ ਉਸ ਬੰਦੇ ਦਾ ਹੱਲ ਕੋਈ ਨਹੀਂ? ਗੁਰੂ ਜੀ ਕਹਿੰਦੇ ਹਾਂ, ਹੁਣ ਸ਼ੁਰੂ ਕਰਦੇ ਆ ਇਹ 20ਵੀਂ ਪੌੜੀ। ਭਰੀਐ ਇਹ ਰਾਰੇ ਤੇ ਦੁਲਾਵਾਂ ਨੇ, ਇਸ ਤਰ੍ਹਾਂ ਪਾਠ ਨਾ। ਭਰੀਐ ਹੱਥ ਪੈਰ ਤਨ ਦੇਹ, ਤਨ ਪੁਲਿੰਗ ਹੈ, ਦੇਹ ਇਸਤਰੀ ਲਿੰਗ ਹੈ। ਆਪਾਂ ਕਹਿੰਦੇ ਨਾ ਆਪਣਾ ਤਨ ਸਾਂਭ, ਕਹਿੰਦੇ ਆਪਣੀ ਦੇਹੀ ਸਾਂਭ। ਦੇਹ ਜਿਹੜਾ ਹੈ ਇਹ ਇਸਤਰੀ ਲਿੰਗ ਹੈ ਤੇ ਜਿਹੜਾ ਤਨ ਸ਼ਬਦ ਹੈ ਇਹ ਪੁਲਿੰਗ ਹੈ। ਇੱਥੇ ਸਤਿਗੁਰੂ ਬੜੀ ਬਖਸ਼ਿਸ਼ ਕਰ ਰਹੇ ਆ। ਉਹ ਇਉਂ ਕਹਿੰਦੇ ਆ ਵੀ ਕੁਝ ਮੱਤਾਂ ਵਿੱਚ ਹੈ ਕਿ ਜੇ ਇਸਤਰੀ ਗੁਨਾਹ ਕਰੇ ਤੇ ਉਹਨੂੰ ਪ੍ਰਾਸ਼ਚਿਤ ਵਾਸਤੇ ਮਰਦ ਤਨ ਲੈਣਾ ਪੈਂਦਾ ਹੈ। ਤੇ ਗੁਰੂ ਕਹਿੰਦੇ ਨੇ ਇਸ ਵਿੱਚ ਰਮਜ ਪਾ ਕੇ ਰੱਖਦੇ ਨੇ, ਚਾਹੇ ਉਹ ਸਰੀਰ ਇਸਤਰੀ ਰੂਪ ਚਾਹੇ ਉਹ ਮਰਦ ਰੂਪ, ਪਾਪ ਸਭ ਦੇ ਧੁੱਪ ਜਾਣਗੇ ਜਿਹੜਾ ਨਾਮ ਜਪੇਗਾ। ਮੈਂ ਤਾਂ ਕਿਹਾ ਵੀ ਉਸ ਗੁਰਮੁਖ ਨੂੰ ਅਸੀਂ ਇਹ ਨਹੀਂ ਵੀ ਹੁਣ ਸੰਗਤ ਕਹੇ ਭਾਈ ਸਾਹਿਬ ਬੜੇ ਨਵੇਂ ਅਰਥ ਕੀਤੇ ਨਹੀਂ, ਇਹ ਉਹਨਾਂ ਕੀਤੇ। ਭਰੀਐ ਹੱਥ ਪੈਰ ਤਨ ਦੇ, ਸਰੀਰ ਦੇ ਹੱਥ ਪੈਰ ਤਨ ਦੇ, ਇਸਤਰੀ ਜਾਮਾ ਹੋਵੇ ਭਾਵੇਂ ਮਰਦ ਜਾਮਾ, ਮੰਨ ਲਓ ਜੇ ਮਿੱਟੀ ਨਾਲ ਭਰਿਆ ਜਾਏ ਤੇ ਪਾਣੀ ਜਿਹੜਾ ਉਹ ਵਿਤਕਰਾ ਕਰਦਾ ਵੀ ਇਸਤਰੀ ਦਾ ਤਨ ਨਹੀਂ ਧੋਣਾ। ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ। ਪਾਠ ਇੱਥੇ ਗੁਰਮੁਖੋ ਤੱਤੇ ਉੱਤੇ ਦੁਲਾਵਾਂ ਨੇ, ਧੋਤੇ ਨਹੀਂ ਕਰਨਾ, ਧੋਤੈ, ਪਾਣੀ ਧੋਤੈ, ਪਾਣੀ ਨਾਲ ਧੋਤਿਆਂ ਮਹਾਰਾਜ ਕਹਿੰਦੇ ਨੇ ਉਤਰਸ ਖੇ। ਮੈਨੂੰ ਪਤਾ ਹੈ ਸੰਪਰਦਾਇ ਪਾਠ ਹੈ ਉਤਰ ਸੋਖੇ, ਜੋ ਅਸੀਂ ਪਾਠ ਕਰਦੇ ਰਹੇ, ਪਾਣੀ ਧੋਤੈ ਉਤਰਸ ਖੇ। ਜੇ ਤੇਰਾ ਤਨ ਮਿੱਟੀ ਨਾਲ ਭਰ ਜਾਏ, ਹੱਥ ਪੈਰ ਭਰੇ ਜਾਣ ਤੇ ਮੁਸ਼ੱਕਤ ਘੱਟ ਲੱਗਣੀ ਨੇ, ਕਿਉਂਕਿ ਮਿੱਟੀ ਝੜ ਵੀ ਜਾਂਦੀ ਹੈ ਤੇ ਪਾਣੀ ਨਾਲ ਲਹਿ ਵੀ ਜਾਂਦੀ। ਜੇ ਬੰਦੇ ਦੀ ਦੇਹ ਸਰੀਰ ਮਿੱਟੀ ਨਾਲ ਭਰ ਜਾਏ, ਪਾਣੀ ਧੋਤੈ, ਪਾਣੀ ਨਾਲ ਧੋਤਿਆਂ ਉਤਰਸ ਖੇ, ਉਹ ਮਿੱਟੀ ਜਿਹੜੀ ਹੈ, ਉਹ ਖੇ ਜਿਹੜੀ ਹੈ, ਉਹ ਪਾਣੀ ਨਾਲ ਧੋਤਿਆਂ ਉਤਰ ਜਾਂਦੀ।